ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਜ਼ਬਾਨ ਨਾਲ ਉਸ ਦੇ ਗੀਤ ਉਚਾਰਨ ਕਰੋ ਤੇ ਕੰਨਾਂ ਨਾਲ ਸੁਣੋ। ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਮੈਂ ਹੁਣੇ ਹੀ ਸਰਦਾਰ ਮਨਜੀਤ ਸਿੰਘ ਨੂੰ ਕਹਿਣਾ, ਜਿਹੜਾ ਉੱਪਰ ਲਿਖਿਆ ਹੋਇਆ ਆਂਦਾ ਹੈ, ਇਹ ਤੇ ਤੁਸੀਂ ਪੜ੍ਹੋਗੇ, ਸੁਣ ਨਹੀਂ ਸਕਦੇ। ਕੀਰਤਨ ਨੂੰ ਪੜ੍ਹਨਾ ਨਹੀਂ, ਕੀਰਤਨ ਨੂੰ ਸੁਣਨਾ ਹੈ। ਗੱਲ ਸਮਝ 'ਚ ਨਹੀਂ ਆਈ? ਧਿਆਨ ਸਾਧਨਾ ਤੋਂ ਅਸੀਂ ਬਹੁਤ ਦੂਰ ਚਲੇ ਗਏ। ਕੀਰਤਨ ਹੋ ਰਿਹਾ ਹੈ, ਅੱਖਾਂ ਮੀਟ ਕੇ ਜਾਂ ਖੋਲ੍ਹ ਕੇ ਧਿਆਨ ਨੂੰ ਅੰਤਰਮੁਖੀ ਕਰੋ, ਸੁਣੋ। ਤੇ ਅੱਖਾਂ ਇੱਥੇ ਟਿਕ ਗਈਆਂ, ਕੀ ਸੁਣੋਗੇ? ਪੜ੍ਹੋਗੇ? ਖੇਡ ਸੁਣਨ ਨਾਲ ਬਣੇਗੀ। ਸੁਣ ਕੇ ਸ਼ਬਦ ਨੇ ਅੰਦਰ ਜਾਣਾ ਹੈ। ਅੰਮ੍ਰਿਤ ਵੇਲੇ ਬਾਣੀ ਪੜ੍ਹੋ ਔਰ ਇਸ ਵਾਸਤੇ ਪੜ੍ਹੋ ਕਿ ਪੜ੍ਹਨਾ ਇੱਕ ਦਿਨ ਜਪਣਾ ਹੋ ਜਾਏ। ਜੇ ਪੜ੍ਹਨਾ ਜਪਣਾ ਨਹੀਂ ਬਣਿਆ ਤਾਂ ਫਿਰ ਸਾਰੀ ਜ਼ਿੰਦਗੀ ਪੜ੍ਹਦਾ ਰਹੇ, ਕੁਝ ਵੀ ਨਹੀਂ ਹੋਵੇਗਾ, ਕੁਝ ਵੀ ਨਹੀਂ ਹੋਵੇਗਾ। ਇਹ ਵੀ ਮੈਂ ਅਰਜ਼ ਕਰਾਂ, ਹੁਣੇ ਮੈਂ ਅਰਜ਼ ਕੀਤੀ, ਅਠਾਰਾਂ ਅਠਾਰਾਂ ਘੰਟੇ ਪਾਠ ਕਰਨ ਵਾਲੇ ਮੈਂ ਪਾਠੀ ਦੇਖੇ ਨੇ, ਮੈਂ ਨਹੀਂ ਦੇਖਦਾ ਉਹਨਾਂ ਦੀ ਜ਼ਿੰਦਗੀ 'ਚ ਕੋਈ ਤਬਦੀਲੀ ਹੋਈ ਹੋਵੇ। ਪੜ੍ਹਨ ਨਾਲ ਕੁਝ ਵੀ ਨਹੀਂ ਹੁੰਦਾ, ਜਪਣ ਨਾਲ ਹੁੰਦਾ। ਜਪਣਾ ਤੇ ਇੱਕ ਮਿੰਟ ਦਾ ਵੀ ਬਦਲ ਕੇ ਰੱਖ ਦੇਗਾ, ਪੜ੍ਹਨਾ ਸਾਰੀ ਜ਼ਿੰਦਗੀ ਦਾ ਵੀ ਨਹੀਂ ਬਦਲੇਗਾ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਜਾ।